ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਥਾਣਾ ਖਾਲੜਾ ਅਤੇ ਬੀਐਸਐਫ ਵੱਲੋਂ ਬਰਾਮਦ ਕੀਤੇ ਗਏ ਚਾਰ ਪਿਸਟਲ। ਤਰਨਤਾਰਨ ਦੇ ਪਿੰਡ ਜੋਧ ਸਿੰਘ ਵਾਲਾ ਵਿਖੇ ਐਸਐਸਪੀ ਅਸ਼ਵਨੀ ਕਪੂਰ ਨੇ ਨਸ਼ਿਆਂ ਦੇ ਰੋਕਥਾਮ ਲਈ ਕੀਤੀ ਮੀਟਿੰਗ। Amritsar ਇੰਪਰੂਵਮੈਂਟ ਟਰਸਟ ਦੀ ਨਿਊ ਅੰਮ੍ਰਿਤਸਰ ਵਿਖੇ ਨਾਜਾਇਜ਼ ਕਬਜ਼ੇ ਹਟਾਉਣ ਸੰਬੰਧੀ ਲੋਕਾਂ ਨਾਲ ਹੋਈ ਬਹਿਸ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਥਾਣਾ ਖਾਲੜਾ ਅਤੇ ਬੀਐਸਐਫ ਵੱਲੋਂ ਸਾਂਝੇ ਸਰਚ ਆਪਰੇਸ਼ਨ ਦੌਰਾਨ ਪਿੰਡ ਕਲਸੀਆਂ ਵਿਖੇ ਚਾਰ ਪਿਸਟਲ ਸਮੇਤ ਚਾਰ ਮੈਗਜ਼ੀਨ, 50 ਜ਼ਿੰਦਾ ਰੌਂਦ ਬਰਾਮਦ ਕੀਤੇ ਗਏ। ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਬਾਰਡਰ ਤੇ ਜਿੱਥੇ ਬੀਐਸਐਫ ਫਸਟ ਡਿਫੈਂਸ ਲਾਈਨ ਤੇ ਚੌਕਸ ਤੇ ਚੁਕੰਨੀ ਹੈ, ਉੱਥੇ ਸੈਕੰਡ ਡਿਫੈਂਸ ਲਾਈਨ ਤੇ ਜਿਹੜੀ ਹੈ ਪੰਜਾਬ ਪੁਲਿਸ ਪੂਰੀ ਤਰ੍ਹਾਂ ਚੁਕੰਨੀ ਹੈ। ਤੇ ਹਮੇਸ਼ਾ ਹੀ ਬੀਐਸਐਫ ਤੇ ਪੰਜਾਬ ਪੁਲਿਸ ਆਪਸ ਵਿੱਚ ਮਿਲ ਕੇ ਜਿਹੜੀਆਂ ਪ੍ਰਾਪਤੀਆਂ ਕਰਦੀ ਰਹਿੰਦੀ ਹੈ। ਜਿੱਥੇ ਪੰਜਾਬ ਸਰਕਾਰ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਆਈਪੀਐਸ ਨੇ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੈ, ਜਿੱਥੇ ਅਸੀਂ ਨਿੱਤ ਬਰਾਮਦਗੀਆਂ ਕਰਦੇ ਹਾਂ, ਉੱਥੇ ਅੱਜ ਵੀ ਜਿਹੜੀ ਸ਼੍ਰੀ ਅਸ਼ਵਨੀ ਕਪੂਰ ਆਈਪੀਐਸ ਐਸਐਸਪੀ ਤਰਨਤਾਰਨ ਦੀਆਂ ਹਦਾਇਤਾਂ ਤੇ ਜਿਹੜੀ ਸਾਂਝਾ ਸਰਚ ਆਪਰੇਸ਼ਨ ਬੀਐਸਐਫ ਦੇ ਨਾਲ ਜਿਹੜੀ 71 ਬਟਾਲੀਅਨ ਭਿੱਖੀਵਿੰਡ ਆ, ਉਹਨਾਂ ਦੇ ਨਾਲ ਕੀਤਾ ਗਿਆ। ਤੇ ਜਿਹੜੀ ਆ ਇਸ ਸਾਂਝੇ ਆਪਰੇਸ਼ਨ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਚਾਰ ਪਿਸਟਲ ਜਿਹੜੇ ਆ 7.62 mm ਦੇ ਜਿਹੜੇ ਮੇਡ ਇਨ ਚਾਈਨਾ, ਨਾਲ ਇਹਨਾਂ ਦੇ ਚਾਰ ਮੈਗਜ਼ੀਨ ਤੇ 50 ਰੌਂਦ 9 mm ਜਿੰਦਾ ਜਿਹੜੇ ਆ ਉਹ ਪਿੰਡ ਕਲਸੀਆਂ ਖੁਰਦ ਦੀ ਫਿਰਨੀ ਤੋਂ ਬਰਾਮਦ ਹੋਏ। ਜਿਸ ਸੰਬੰਧੀ ਥਾਣੇ ਖਾਲੜਾ ਵਿਖੇ ਐਫਆਈਆਰ ਨੰਬਰ 93 ਅੰਡਰ ਸੈਕਸ਼ਨ 2554 59 ਆਰਮਜ਼ ਐਕਟ ਤੇ 10 11 12 ਏਅਰਕ੍ਰਾਫਟ ਐਕਟ ਦਰਜ ਰਜਿਸਟਰ ਕਰਕੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਆ ਸ਼ੁਰੂ ਕਰ ਦਿੱਤੀ ਹੈ। ਜਿੱਥੇ ਇਹਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤਰੀਕਿਆਂ ਨਾਲ ਤੇ ਉੱਥੇ ਜਿਹੜੇ ਸਾਡੇ ਸੋਰਸਿਸ ਆ ਉਹਨਾਂ ਨਾਲ ਵੀ ਅਸੀਂ ਆਰੰਭ ਕੀਤੀ ਹੈ ਤੇ ਜਲਦੀ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਅਸੀਂ ਗ੍ਰਿਫਤਾਰ ਕਰਕੇ ਤੇ ਜੇਲ੍ਹਾਂ ਦੇ ਵਿੱਚ ਭੇਜ ਦਿਆਂਗੇ। ਇੱਥੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਹੁਣ ਤੱਕ ਜੇ ਇਸ ਸਾਲ ਦੀ ਗੱਲ ਕਰੀਏ ਤੇ 40 ਕਿਲੋ ਦੇ ਕਰੀਬ ਹੈਰੋਇਨ ਤੇ 42 ਦੇ ਕਰੀਬ ਡਰੋਨ ਤੇ ਆ ਜਿਹੜੇ ਹੁਣ ਪਿਸਟਲ ਨੇ, ਇਹ ਅਸੀਂ ਜਿਹੜੇ ਆ ਚਾਰ ਹੁਣ ਤੇ ਚਾਰ ਪਿਸਟਲ ਅਸੀਂ ਪਹਿਲਾਂ 8 ਦੇ ਕਰੀਬ ਅਸੀਂ ਜਿਹੜੇ ਪਿਸਟਲ ਜਿਹੜੇ ਆ ਉਹ ਰਿਕਵਰ ਕਰ ਚੁੱਕੇ ਹਾਂ।
ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜੋਧ ਸਿੰਘ ਵਾਲਾ ਵਿੱਚ ਬੀਤੇ ਦਿਨੀ ਨਸ਼ੇ ਦਾ ਟੀਕਾ ਲੱਗਣ ਕਾਰਨ ਨੌਜਵਾਨ ਸੁਰਜੀਤ ਸਿੰਘ ਦੀ ਮੌਤ ਹੋ ਗਈ ਸੀ, ਜਿਸ ਦੇ ਸੰਬੰਧ ਵਿੱਚ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਹੈਰੋਇਨ ਸਮੈਕ ਦੇ ਧੰਦੇ ਵਿੱਚ ਸ਼ਾਮਿਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਸੀ, ਜਿਸ ਦੇ ਸੰਬੰਧ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਨੇ ਖੁਦ ਪਿੰਡ ਜੋਧ ਸਿੰਘ ਵਾਲਾ ਵਿਖੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ।
ਅੱਜ ਪੁਲਿਸ ਐਸਐਸਪੀ ਆਏ ਸੀ, ਉਹਨਾਂ ਨੂੰ ਸਾਡੀ ਇਹੀ ਬੇਨਤੀ ਸੀ ਵੀ ਇਕੱਲੇ ਪਿੰਡ ਦੀ ਗੱਲ ਨਹੀਂ ਆ, ਪੂਰੇ ਪੰਜਾਬ ਦੀ ਗੱਲ ਆ। ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੁਲਿਸਾਂ, ਇਹ ਸਰਕਾਰਾਂ ਤੇ ਕਹਿ ਰਹੀਆਂ ਫੜੋ, ਤੇ ਉਹ ਕਹਿ ਰਹੇ ਨੰਬਰ ਵੀ ਅਸੀਂ ਦਿੱਤਾ ਹੈ, ਨੰਬਰ ਦੇ ਰਹੇ ਹਾਂ। ਪਿੰਡਾਂ ਦੇ ਵਿੱਚ ਮੁਨਿਆਦੀ ਹੋਵੇ, ਪਿੰਡਾਂ ਦੇ ਵਿੱਚ ਪੀਪੇ ਵੱਜਣ, ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਨੂੰ ਫੜਿਆ ਜਾਵੇ, ਜਿਹੜਾ ਨਾਂ ਦੱਸੇ ਉਹਦਾ ਨਾਂ ਗੁਪਤ ਰਵੇ ਤੇ ਬੰਦੇ ਨੂੰ ਫੜਿਆ ਜਾਵੇ। ਜੇ ਇਸ ਤਰ੍ਹਾਂ ਐਕਸ਼ਨ ਹੋਵੇ, ਇੱਕ ਬੰਦਾ ਜੇ ਪਿੰਡ ਦੇ ਵਿੱਚ ਇੱਕ ਮੋਹਤਬਰ ਜਾ ਕੇ ਕਹਿੰਦਾ ਹੈ ਥਾਣੇਦਾਰ ਨੂੰ ਵੀ ਸਾਡਾ ਫਲਾਨਾ ਬੰਦਾ ਵੇਚ ਰਿਹਾ ਹੈ ਨਸ਼ਾ, ਤੇ ਪੁਲਿਸ ਇੱਕ ਸਿਪਾਹੀ ਨਹੀਂ ਆ ਸਕਦਾ। ਇਹ ਕੀ ਮੰਨ ਲਓ ਪੰਜਾਬ ਗੌਰਮੈਂਟ ਜਾਂ ਇਹ ਜਿਹੜੀ ਪੁਲਿਸ ਆ, ਇਹਦਾ ਕੀ ਐਕਸ਼ਨ ਆ?
ਇੱਥੇ ਜੀ ਡਰੱਗ ਓਵਰਡੋਜ਼ ਨਾਲ ਸੁਰਜੀਤ ਸਿੰਘ ਪੁੱਤਰ ਸਰਦੂਲ ਸਿੰਘ, ਉਹਨਾਂ ਦੀ ਮੌਤ ਹੋਈ ਹੈ। ਤੇ ਮੈਂ ਆਇਆ ਸੀ ਅੱਜ ਪਿੰਡ ਵਿਜ਼ਿਟ ਕਰਨ ਔਰ ਪਿੰਡ ਵਾਲਿਆਂ ਨਾਲ ਗੱਲ ਵੀ ਹੋਈ ਹੈ। ਪਹਿਲੇ ਵੀ ਤਿੰਨ ਚਾਰ ਮੌਤਾਂ ਹੋਈਆਂ, ਲੇਕਿਨ ਉਹ ਇਹਨਾਂ ਨੇ ਪਿੰਡ ਲੈਵਲ ਤੇ ਹੀ ਦੱਬ ਦੁੱਬ ਲਈਆਂ, ਕੋਈ ਐਡਮਿਨਿਸਟ੍ਰੇਸ਼ਨ ਨੂੰ ਇਤਲਾਹ ਨਹੀਂ ਸੀ ਮਿਲੀ। ਪਰ ਐਤਕੀ ਜਿਹੜੀ, ਕਿਉਂਕਿ ਇਹ ਬੱਚਾ, ਇਹਦੇ ਪੇਰੈਂਟਸ ਦੀ ਵੀ ਡੈਥ ਹੋਈ ਹੋਈ ਸੀ ਸੁਰਜੀਤ ਦੇ, ਔਰ ਛੋਟੀ ਬੇਟੀ ਹੈ, ਵਿਆਹਿਆ ਸੀਗਾ ਤੇ ਕੋਈ ਜ਼ਮੀਨ ਜਾਇਦਾਦ ਵੀ ਹੈ ਨਹੀਂ, ਬਸ ਨਸ਼ੇ ਦੀ ਲਤ ਨੇ ਇਹਦੀ ਜਿਹੜੀ ਹੈ ਜਾਨ ਲੈ ਲਈ। ਔਰ ਇਸ ਕਰਕੇ ਹੁਣ ਜਿਹੜੇ ਆ ਪਿੰਡ ਵਾਲਿਆਂ ਨੇ ਨਾਮ ਦੱਸੇ ਸੀਗੇ ਕੱਲ੍ਹ ਵੀ ਜਿਹੜੇ ਨਸ਼ਾ ਸਪਲਾਈ ਕਰਦੇ ਆ, ਉਹਦੇ 'ਚ ਬਿੱਕਰ ਤੇ ਇੱਕ ਮਨਪ੍ਰੀਤ ਮਨੀ ਹੈਗਾ। ਬਿੱਕਰ ਨੂੰ ਤਾਂ ਪਰਚਾ ਦੇ ਕੇ ਅਸੀਂ ਮੌਕੇ ਤੇ ਫੜ ਲਿਆ ਸੀਗਾ ਤੇ ਮਨੀ ਜਿਹੜਾ ਹੈਗਾ ਉਹ ਭੱਜਿਆ, ਉਹਨੂੰ ਵੀ ਜਲਦੀ ਅਰੈਸਟ ਕਰ ਲਾਂਗੇ। ਔਰ ਅਸੀਂ ਗੱਲ ਕਰਦੇ ਹਾਂ ਜੀ ਜਿਹੜੀ ਪਿੰਡਾਂ 'ਚ ਸਾਡੀ VDS, ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਦੀਆਂ ਹੈਗੀਆਂ, ਉਹਨਾਂ ਨਾਲ ਵੀ ਤਾਂ ਇਹੀ ਅਪੀਲ ਕਰਦੇ ਹਾਂ ਕਿ ਜੇ ਕੋਈ ਡੀ ਐਡਿਕਸ਼ਨ ਸੈਂਟਰ 'ਚ ਜਾਣਾ ਚਾਹੁੰਦਾ, ਅਸੀਂ ਪ੍ਰਸ਼ਾਸਨਿਕ ਤੌਰ 'ਤੇ ਉਹਦੀ ਮਦਦ ਕਰਕੇ ਉਹਨੂੰ ਡੀ ਐਡਿਕਟ ਕਰਾ ਸਕਦੇ ਹਾਂ। ਜੇ ਕੋਈ ਕਿਸੇ ਨੂੰ ਪਤਾ ਲੱਗਦਾ ਫਲਾਣੇ ਪਿੰਡ 'ਚ ਕੋਈ ਨਸ਼ਾ, ਉਹਨੂੰ ਪਿੰਡ ਲੈਵਲ 'ਤੇ ਨਾ ਖਤਮ ਕੀਤਾ ਜਾਵੇ ਜਾਂ ਦਬਾਇਆ ਜਾਵੇ ਜਾਂ ਲੋਕਾਂ ਨੂੰ ਉਹ ਪਿੰਡ ਦੀ ਨਹੀਂ, ਇਹ ਤਾਂ ਜਿਹੜੀ ਹੁਣ ਨਾ ਜੀ ਪੰਜਾਬ ਲੈਵਲ ਕੀ ਪੂਰਾ ਦੀ ਗੱਲ ਹੈ ਔਰ ਉਸ ਨਸ਼ਾ ਵੇਚਣ ਵਾਲਿਆਂ ਦਾ ਆਪਾਂ ਸਾਥ ਨਾ ਦਈਏ ਜਾਂ ਪਿੰਡ ਲੈਵਲ ਤੇ ਨਾ ਕਰੀਏ, ਪ੍ਰਸ਼ਾਸਨ ਨੂੰ ਦੱਸ ਕੇ ਫੌਰੀ ਤੌਰ ਤੇ ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰਾਈਏ।
Amritsar ਇੰਪਰੂਵਮੈਂਟ ਟਰਸਟ ਦੀ ਟੀਮ ਨਿਊ ਅੰਮ੍ਰਿਤਸਰ ਵਿੱਚ ਨਾਜਾਇਜ਼ ਕਬਜ਼ੇ ਛੁਡਵਾਉਣ ਨੂੰ ਲੈ ਕੇ ਪੁੱਜੀ ਅਤੇ ਇਸੇ ਸੰਬੰਧ ਵਿੱਚ ਇਲਾਕੇ ਦੇ ਲੋਕਾਂ ਨਾਲ ਉਹਨਾਂ ਦੀ ਬਹਿਸ ਹੋ ਗਈ। ਇਸ ਮੌਕੇ ਇੰਪਰੂਵਮੈਂਟ ਟਰਸਟ ਦੇ ਸੁਪਰਡੈਂਟ ਰਾਕੇਸ਼ ਗਰਗ ਨੇ ਮੀਡੀਆ ਨਾਲ ਗੱਲਬਾਤ ਕਰਦੇ ਸਾਰੀ ਜਾਣਕਾਰੀ ਵਿਸਥਾਰਪੂਰਵਕ ਸਾਂਝੀ ਕੀਤੀ।
ਇਹ COCP 2680 ਹੈ ਜੀ 2022 ਦੀ। ਮਾਨਯੋਗ ਹਾਈ ਕੋਰਟ ਦੇ ਵਿੱਚ ਮਿਸਟਰ ਸੇਖੋਂ, ਉਹਨਾਂ ਨੇ Principal Secretary Local Government Shri Vivek Pratap Singh, Chairman Improvement Trust, ਨਿਗਰਾਨ Engineer Improvement Trust and Executive Officer Improvement Trust, ਇਹ ਸਾਰਿਆਂ ਨੂੰ ਪਾਰਟੀ ਬਣਾਇਆ ਕਿ ਵੀ ਜਿਹੜੀਆਂ ਇੰਕਰੋਚਮੈਂਟਸ ਹੋਈਆਂ ਪਬਲਿਕ ਲੈਂਡ ਦੇ ਉੱਤੇ ਅਲੋਂਗ ਦਾ ਰੋਡਸ, ਉਹ ਸਾਰੀਆਂ ਇੰਕਰੋਚਮੈਂਟ ਜਿਹੜੀਆਂ ਹੈਗੀਆਂ ਰਿਮੂਵ ਨਹੀਂ ਕਰਵਾ ਰਿਹਾ ਟਰਸਟ, ਤੇ ਉਹਦੇ ਵਾਸਤੇ ਸੀਗਾ। ਪਹਿਲਾਂ ਵੀ ਇਹਦੀ ਡੇਟ ਸੀਗੀ ਤੇ ਉਸ ਡੇਟ ਦੇ ਉੱਤੇ ਜਿਹੜਾ ਸੀਗਾ ਕੋਰਟ ਨੇ ਡਾਇਰੈਕਟ ਕੀਤਾ ਸੀਗਾ ਤੇ ਉਸ ਡੇਟ ਦੇ ਉੱਤੇ ਲੋਕਾਂ ਨੇ ਜਿਹੜੀਆਂ ਗਰਿੱਲਾਂ ਲਗਾਈਆਂ ਹੋਈਆਂ ਸੀਗੀਆਂ ਉਹ ਉਤਾਰ ਦਿੱਤੀਆਂ ਸੀਗੀਆਂ ਕੁਝ ਪਾਰਟ ਦੇ ਵਿੱਚ, but that was not satisfactory action. ਤੇ ਕੋਰਟ ਨੇ ਦੇ ਵਿੱਚ ਫੇਰ ਦੁਬਾਰਾ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਨੇ ਫਿਰ ਉੱਥੇ ਦੱਸਿਆ ਕੋਰਟ ਦੇ ਵਿੱਚ ਕਿ ਜੀ ਇਹ ਗਰਿੱਲਾਂ ਇਹਨਾਂ ਨੇ ਵਾਪਸ ਫੇਰ ਲਗਾ ਲਈਆਂ। ਤੇ ਫਿਰ ਕੋਰਟ ਨੇ ਉਸ ਤੋਂ ਬਾਅਦ ਬੜਾ ਸਟ੍ਰਿਕਟ ਆਰਡਰ ਪਾਸ ਕੀਤਾ ਕਿ 29/7 ਨੂੰ ਅਸੀਂ ਬਾਈ ਆਲ ਮੀਨਸ ਜਿੰਨੇ ਵੀ ਇੰਕਰੋਚਮੈਂਟਸ ਨੇ ਰਿਮੂਵ ਕਰਾ ਕੇ ਉੱਥੇ ਐਫੀਡੇਵਿਟ ਫਾਈਲ ਕਰਨਾ। ਐਂਡ ਨਾਲ ਹੀ ਅਸੀਂ ਜਿਹੜੇ ਆਫੀਸਰ ਜਿਹੜੇ ਇਹਦੀ ਸੁਪਰਵਿਜ਼ਨ ਕਰਦੇ ਸੀਗੇ, ਜਿਨ੍ਹਾਂ ਦੇ ਸਮਿਆਂ ਦੇ ਦੌਰਾਨ ਇਹ ਕਾਰਵਾਈ ਕਰਨੀ ਬਣਦੀ ਸੀ ਵੀ ਇੰਕਰੋਚਮੈਂਟ ਨਾ ਹੋਣ ਦਿੰਦੇ, ਉਹਨਾਂ ਦੀ ਡਿਟੇਲਸ ਵੀ ਉਹਨਾਂ ਨੂੰ ਸਬਮਿਟ ਕਰਨੀਆਂ ਹੈਗੀਆਂ। ਇਹ ਐਫੀਡੇਵਿਟ ਸਬਮਿਟ ਕਰਨੇ ਨੇਗੇ 29/7 ਐਂਡ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ that this is the last opportunity. ਇਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਡੇਟ ਜਾਂ ਕੋਈ ਹੋਰ ਨਹੀਂ ਦਿੱਤਾ ਜਾਏਗਾ। ਇੱਥੇ ਅਸੀਂ ਪੰਜ ਟੀਮਾਂ ਬਣਾਈਆਂ ਜੀ, ਜਿਹੜੇ ਸਾਡੇ ਆਫੀਸ਼ੀਅਲ ਸਟਾਫ ਦੀਆਂ ਸਾਡੇ ਪੰਜ ਐਕਸੀਅਨ ਨੇ। ਹਰ ਇੱਕ ਐਕਸੀਅਨ ਦੇ ਨਾਲ ਅਸੀਂ ਐਸਡੀਓ ਤੇ ਜੇਈ ਤੇ ਨਾਲ ਉਹਨਾਂ ਦਾ ਫੀਲਡ ਸਟਾਫ ਅਟੈਚ ਕਰਕੇ ਉਹ ਸਾਰੇ ਉੱਥੇ ਉਹਨਾਂ ਨੂੰ ਇੱਥੇ ਡਿਪਿਊਟ ਕੀਤਾ ਹੈਗਾ ਤਾਂ ਕਿ ਜਿਹੜਾ ਹੈਗਾ ਸਾਰਾ ਸਿਸਟਮੈਟਿਕ ਹੋਵੇ, ਕਿਸੇ ਕਿਸਮ ਦਾ ਕਿਓਸ ਜਾਂ ਇਸ ਤਰ੍ਹਾਂ ਨਾ ਹੋਵੇ। ਜਿਸ ਨੇ ਵੀ ਕੋਈ ਬਾਹਰ ਜਿਹੜੀ ਹੈਗੀ ਪਬਲਿਕ ਲੈਂਡ ਤੇ ਇੰਕਰੋਚਮੈਂਟ ਕੀਤੀ ਹੈ, ਉਹ ਸਾਰਿਆਂ ਦੇ ਉੱਤੇ ਅਸੀਂ ਉਹ ਕਰ ਰਹੇ ਹਾਂ ਕਾਰਵਾਈ। ਨਹੀਂ ਜਿਹੜਾ ਅਸੀਂ ਹੈਗੇ ਵੀ ਅਸੀਂ ਪਬਲਿਕ ਲੈਂਡ ਕਲੀਅਰ ਕਰਵਾਉਣੀ ਹੈ।
ਕਬਜ਼ੇ ਛਡਾਉਣੇ ਆ ਇੱਥੋਂ, ਉਹਦੇ ਸੰਬੰਧੀ ਡਿਊਟੀ ਮੈਜਿਸਟ੍ਰੇਟ ਡਿਊਟੀ ਆਏ। ਜੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋਊ ਤਾਂ ਪੁਲਿਸ ਨਾਲ ਮਿਲਿਆ ਮਹਿਕਮਾ ਸੰਬੰਧਿਤ ਮਹਿਕਮੇ ਤਾਲਮੇਲ ਕਰਨਾ, ਜੇ ਤਾਲਮੇਲ ਹੋ ਗਿਆ ਲਾਅ ਐਂਡ ਆਰਡਰ 'ਚ ਕੋਈ ਸਥਿਤੀ ਪੈਦਾ ਹੋਊ ਤਾਂ ਉਹਦੇ ਸੰਬੰਧੀ ਮੈਂ ਡਿਊਟੀ ਮੈਜਿਸਟ੍ਰੇਟ 9:30 ਵਜੇ ਉੱਥੇ ਦਫ਼ਤਰ 'ਚ ਕੰਮ ਸੀ, ਮੈਂ ਉੱਥੇ ਇੱਥੇ ਆ ਗਿਆ ਜੀ।
ਉਹ ਕਹਿੰਦਾ 9 ਵਜੇ ਦਾ ਟਾਈਮ ਦਿੱਤਾ ਸੀ।
ਚਲੋ, ਉਹ ਕਦੋਂ ਟਾਈਮ ਮਿਲਿਆ ਉਹ ਕਹਿ ਰਹੇ ਅੱਜ ਦੀ ਡੇਟ ਹੁੰਦੀ ਹੈ, ਇਹ ਕੋਈ ਟਾਈਮ ਥੋੜਾ, ਕੋਈ ਦਫ਼ਤਰ 'ਚ ਹੋਰ ਵੀ ਕੰਮ ਹੈ, ਤਹਿਸੀਲਦਾਰ ਨੂੰ ਕੋਈ ਇੱਕ ਕੰਮ ਹੈ।
ਜੇ ਲੋਕਾਂ ਦੇ ਥੜੇ ਬਣੇ ਐ ਜਾਂ ਗਰਿੱਲਾਂ ਲੱਗੀਆਂ, ਇੱਕ ਦਿਨ ਚ ਨਹੀਂ ਲੱਗੀਆਂ, ਪਿਛਲੇ 15 ਸਾਲ ਚ ਲੱਗੀਆਂ। ਇਹਨਾਂ ਦੇ ਐਕਸੀਅਨਾਂ ਨੇ ਇਹਨਾਂ ਦੇ ਐਕਸੀਐਨ, ਇਹਨਾਂ ਦੇ ਐਸਡੀਓ, ਇਹਨਾਂ ਦੇ ਜੀਏ ਨੇ ਪੈਸੇ ਲੈ ਲੈ ਕੇ ਇੱਥੇ ਸਾਰੀ ਇਨਕਰੋਚਮੈਂਟ ਕਰਾਈ ਹੈ ਤੇ ਅੱਜ ਲੋਕਾਂ ਦਾ ਨੁਕਸਾਨ ਕਰਨ ਦੇ ਆ ਕੇ ਤੇ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਬਣਦੀ ਹੈਗੀ ਹੈ।
ਸਾਹਮਣੇ ਵੇਖ ਕੇ ਬੋਲੋ। ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਜਾਇਜ਼ ਕਬਜ਼ਿਆਂ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ, ਜਿਹਦੇ ਸਬੰਧ ਦੇ ਵਿੱਚ ਇੰਪਰੂਵਮੈਂਟ ਟਰਸਟ ਵੱਲੋਂ ਅੱਜ ਨਿਊ ਅੰਮ੍ਰਿਤਸਰ ਵਿਖੇ ਜਿਹੜੇ ਨਜਾਇਜ਼ ਕਬਜ਼ੇ ਸਰਕਾਰੀ ਜ਼ਮੀਨਾਂ ਨੂੰ ਮਲ ਕੇ ਜਿਹੜੇ ਕੀਤੇ ਗਏ ਨੇ, ਉਹਨਾਂ ਨੂੰ ਹਟਾਇਆ ਗਿਆ। ਔਰ ਵਿਭਾਗ ਵੱਲੋਂ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਇੱਕੋ ਹੀ ਸੰਦੇਸ਼ ਦਿੱਤਾ ਗਿਆ ਕਿ ਲੋਕ ਜਿਹੜੇ ਨਜਾਇਜ਼ ਕਬਜ਼ੇ ਨਾ ਕਰਨ, ਨਹੀਂ ਤਾਂ ਵਿਭਾਗ ਵੱਲੋਂ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ ਤੇ ਅਗਾਂਹ ਵੀ ਜਾਰੀ ਰਹੇਗੀ ਤੇ ਐਕਸ਼ਨ ਵੀ ਜਿਹੜੇ ਗੰਭੀਰ ਲਿੱਤੇ ਜਾਣਗੇ। ਤੇ ਹੁਣ ਲੋਕਾਂ ਨੂੰ ਖੁਦ ਸੁਚੇਤ ਹੋਣ ਦੀ ਲੋੜ ਹੈ, ਸਰਕਾਰੀ ਜ਼ਮੀਨਾਂ ਤੇ ਕਬਜ਼ੇ ਨਾ ਕਰਨ, ਨਹੀਂ ਤੇ ਵਿਭਾਗ ਵੱਲੋਂ ਪੂਰਾ ਸਖਤੀ ਕੀਤੀ ਜਾਏਗੀ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਲ ਪੰਜਾਬ ਰੇਹੜੀ ਫੜੀ ਯੂਨੀਅਨ ਪੰਜਾਬ ਦੇ ਇੱਕ ਵਫਦ ਨੇ ਰਾਸ਼ਟਰੀ ਮੀਤ ਪ੍ਰਧਾਨ ਡਾਕਟਰ ਇੰਦਰਪਾਲ ਦੀ ਅਗਵਾਈ ਹੇਠ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਮੰਗ ਪੱਤਰ ਸੌਂਪਿਆ। ਮਾਮਲਾ ਕਬੀਰ ਪਾਰਕ ਦੀ ਮਾਰਕੀਟ ਦਾ ਹੈ, ਜਿੱਥੇ ਕੁਝ ਰੇਹੜੀ ਫੜੀ ਵਾਲੇ ਪਿਛਲੇ 15-20 ਸਾਲ ਤੋਂ ਰੇਹੜੀ ਫੜੀ ਲਗਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹਨ। ਡਾਕਟਰ ਇੰਦਰਪਾਲ ਨੇ ਆਖਿਆ ਕਿ ਇਹ ਜਗ੍ਹਾ ਵੈਂਡਿੰਗ ਜ਼ੋਨ ਵਿੱਚ ਵੀ ਹੈ, ਇਸ ਲਈ ਸਮੂਹ ਰੇਹੜੀ ਫੜੀ ਵਾਲਿਆਂ ਨੂੰ ਉੱਥੋਂ ਨਾ ਉਜਾੜਿਆ ਜਾਵੇ, ਕਿਉਂਕਿ ਇਹ ਲੋਕ ਸਾਫ਼ ਸਫਾਈ ਦਾ ਅਤੇ ਟ੍ਰੈਫਿਕ ਦਾ ਪੂਰਾ ਧਿਆਨ ਰੱਖਦੇ ਹਨ। ਪਰ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਆਖਿਆ ਕਿ ਸ਼ਹਿਰ ਅੰਦਰ ਸਟਰੀਟ ਵੈਂਡਿੰਗ ਐਕਟ ਦੀ ਸਖਤੀ ਨਾਲ ਪਾਲਣਾ ਹੋਣੀ ਬਹੁਤ ਜ਼ਰੂਰੀ ਹੈ।
ਮੁੱਖ ਮੰਗਾਂ ਇਹ ਨੇ ਵੀ ਸ਼ਹਿਰ ਦੇ ਵਿੱਚ ਟਾਊਨ ਵੈਂਡਿੰਗ ਜ਼ੋਨ ਜਿਹੜੇ ਉਹ ਸਿਲੈਕਟ ਹੋਏ ਨੇ ਔਰ ਜਿਹੜੇ ਰੇਹੜੀ ਵਾਲੇ ਨੇ ਉਹਨਾਂ ਨੂੰ ਐਵੇਂ ਤੰਗ ਪਰੇਸ਼ਾਨ ਜਿਹੜਾ ਉਹ ਕੀਤਾ ਜਾਂਦਾ। ਤੇ ਜੇ ਆਹ ਦੇਖੋ, ਕਬੀਰ ਪਾਰਕ ਮਾਰਕੀਟ ਦੇ ਵਿੱਚ 15-20 ਸਾਲ ਤੋਂ ਰੇਹੜੀਆਂ ਲਗਾ ਰਹੇ ਸੀਗੇ, ਉਹਨਾਂ ਨੂੰ 2 ਦਿਨ ਦਾ ਸਮਾਂ ਲੈ ਕੇ ਤੇ ਰੇਹੜੀਆਂ ਉਠਾ ਦਿੱਤੀਆਂ। ਔਰ ਉਹਨਾਂ ਤੇ ਵਿਚਾਰੇ ਗਰੀਬ ਬੰਦੇ ਆ, ਬੱਚੇ ਨੇ ਭੁੱਖੇ ਮਾਰੇ। ਉਹ ਸਾਡੀ ਯੂਨੀਅਨ ਜਿਹੜੀ ਹੈ ਉਹ ਇਹਨਾਂ ਦੇ ਨਾਲ ਹੈ। ਬੁੱਧਵਾਰ ਮੀਟਿੰਗ ਹੈ, ਮੀਟਿੰਗ ਤੋਂ ਬਾਅਦ ਜਿਹੜੀ ਆ ਉਹ ਰੇਹੜੀਆਂ ਲਾਉਂਦੇ। ਜੀ ਸੰਤੁਸ਼ਟ ਆ ਜੀ, ਆਪਾਂ ਨੂੰ ਗਰੀਬ ਨੂੰ ਰੋਟੀ ਮਿਲਣੀ ਚਾਹੀਦੀ ਹੈ, ਕਿਉਂਕਿ ਆਪਾਂ ਤੇ ਇਹਨਾਂ ਦਾ ਮਸਲਾ ਵਾ, ਰੋਟੀ ਦਾ ਮਸਲਾ ਵਾ। ਜਿਹੜੀ ਪੰਜਾਬ ਸਰਕਾਰ ਆ ਉਹ ਲੋਕਾਂ ਨੂੰ ਜਿਹੜਾ ਉਹ ਕੰਮ ਮੁਹੱਈਆ ਕਰਕੇ ਰੋਟੀ ਦਾ ਸਾਧਨ ਕਰ ਰਹੀ ਹੈ, ਜਦ ਕਿ ਕਈ ਜਿਹੜੇ ਲੋਕ ਨੇ ਇਹਦੀਆਂ ਸ਼ਿਕਾਇਤਾਂ ਕਰਕੇ ਜਿਹੜੇ ਆ ਉਹ ਲੋਕਾਂ ਦੀ ਰੋਟੀ ਖੋਹਣ ਡਏ ਨੇ। ਪੰਜਾਬ ਸਰਕਾਰ ਦੇ ਨਾਲ ਹੈ।
ਬੇਸਿਕਲੀ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਵੇਂ ਰੇਹੜੀਆਂ ਦੇ ਨਾਲ ਬਹੁਤ ਸਾਰੀ ਇਨਕਰੋਚਮੈਂਟ ਹੋ ਰਹੀ ਹੈ, ਉਹਦੇ ਉੱਤੇ ਥੋੜ੍ਹੀ ਅਸੀਂ ਸਖਤੀ ਕੀਤੀ ਸੀ ਰੀਸੈਂਟਲੀ। ਅਤੇ ਅਸੀਂ ਅੱਜ ਡਾਕਟਰ ਸਾਹਿਬ ਨੂੰ ਵੀ ਇਹੀ ਸਮਝਾਇਆ ਕਿ ਜਿਹੜਾ ਸਟਰੀਟ ਵੈਂਡਿੰਗ ਐਕਟ ਹੈ ਉਹਦੀ ਜਿਹੜੀ ਹੈਗੀ ਪਾਲਣਾ ਬਿਲਕੁਲ ਇਨ ਬਿਨ ਹੋਏਗੀ। ਉਸ ਤੋਂ ਇਲਾਵਾ ਜਿਹੜੀਆਂ ਵੀ ਰੇਹੜੀਆਂ ਜਿਸ ਜ਼ੋਨ ਦੇ ਵਿੱਚ ਜਿੰਨੀ ਰੇਹੜੀਆਂ ਦੀ ਕਪੈਸਿਟੀ ਹੈ, ਉਸ ਤੋਂ ਉੱਤੇ ਜਿੰਨੀਆਂ ਵੀ ਰੇਹੜੀਆਂ ਨੇ ਉਹ ਨਹੀਂ ਲੱਗਣ ਦਿੱਤੀਆਂ ਜਾਣਗੀਆਂ। ਅਤੇ ਠੇਕੇਦਾਰੀ ਸਿਸਟਮ ਜਿਹੜਾ ਹੈਗਾ ਆ ਕਿ ਇੱਕ ਬੰਦਾ ਠੇਕੇ ਸਿਸਟਮ 'ਤੇ ਨਵੀਆਂ ਰੇਹੜੀਆਂ ਲੈ ਲੈਂਦਾ ਅਤੇ ਅੱਗੇ ਠੇਕੇ 'ਤੇ ਚੜ੍ਹਾ ਦਿੰਦਾ, ਉਹ ਸਿਸਟਮ ਅਸੀਂ ਬੰਦ ਕਰਾਂਗੇ। ਅਤੇ ਜਿਹੜਾ ਬੰਦਾ ਰੇਹੜੀ 'ਤੇ ਆਪਣਾ ਆਪ ਕੰਮ ਕਰ ਰਿਹਾ ਅਤੇ ਉਹ ਸਟਰੀਟ ਵੈਂਡਰ ਜਿਹੜਾ ਐਕਟ ਹੈ, ਉਹਦੇ ਵਿੱਚ ਉਹਦੀਆਂ ਹਦਾਇਤਾਂ ਨੂੰ ਜਿਹੜਾ ਪਾਲਣਾ ਕਰ ਰਿਹਾ ਹੈ, ਉਹ ਜਿਹੜੀਆਂ ਹੈਗੀਆਂ ਨੇ ਅਸੀਂ ਅਲਾਉ ਕਰਾਂਗੇ ਜੀ।
ਸਟਰੀਟ ਵੈਂਡਿੰਗ ਐਕਟ ਨੂੰ ਲੈ ਕੇ ਨਗਰ ਨਿਗਮ ਵੱਲੋਂ ਜਿੱਥੇ ਸਖਤੀ ਕੀਤੀ ਜਾ ਰਹੀ ਹੈ, ਉੱਥੇ ਹੀ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਵੱਲੋਂ ਇਸ ਸੰਬੰਧੀ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਤੇ ਯੂਨੀਅਨ ਜਿਹੜੀ ਹੈ ਉਹ ਸੰਤੁਸ਼ਟ ਨਜ਼ਰ ਆਈ। ਉਧਰ ਨਗਰ ਨਿਗਮ ਕਮਿਸ਼ਨਰ ਦਾ ਆਖਣਾ ਹੈ ਕਿ ਜੋ ਰੇਹੜੀਆਂ ਜ਼ਿਆਦਾ ਲੱਗ ਰਹੀਆਂ ਨੇ ਸ਼ਹਿਰ ਦੇ ਵਿੱਚ, ਐਨਕਰੋਚਮੈਂਟ ਦਾ ਕਾਰਨ ਬਣ ਰਹੀਆਂ ਨੇ, ਉਹ ਨਹੀਂ ਹੋਣ ਦਿੱਤਾ ਜਾਵੇਗਾ। ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ, ਜੋ ਮਿਹਨਤਕਸ਼ ਇਨਸਾਨ ਹੈ ਉਸ ਨੂੰ ਹੀ ਅਲਾਉ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਐਨਜੀਓ ਨਵ ਨਿਰਮਾਣ ਸੁਸਾਇਟੀ ਵੱਲੋਂ ਕੰਪਨੀ ਬਾਗ ਵਿਖੇ ਅਰੁਣ ਮਹਾਜਨ ਦੀ ਪ੍ਰਧਾਨਗੀ ਹੇਠ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਵੱਲੋਂ ਕੀਤਾ ਗਿਆ, ਜਿਸ ਵਿੱਚ ਲੋੜਵੰਦ ਲੋਕਾਂ ਦੇ ਫ੍ਰੀ ਟੈਸਟ ਕੀਤੇ ਗਏ ਅਤੇ ਫ੍ਰੀ ਦਵਾਈਆਂ ਵੀ ਵੰਡੀਆਂ ਗਈਆਂ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ, ਅਮਨ ਵੇਰਕਾ ਸਮੇਤ ਲੋਕ ਮੌਜੂਦ ਸਨ।
ਨੇ ਪਿਛਲੇ 3 ਮਹੀਨਿਆਂ ਤੋਂ ਹਰ ਹਫਤੇ ਕੰਪਨੀ ਬਾਗ ਵਿੱਚ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਅਸੀਂ ਸ਼ੂਗਰ ਚੈੱਕ ਫ੍ਰੀ ਕਰਨੇ ਆ, ਜਿਹਦੇ ਵਿੱਚ ਅਸੀਂ ਬੀਪੀ ਵੀ ਚੈੱਕ ਕਰਨੇ ਆ। ਇਹ ਆਮ ਗੱਲ ਹੈਗੀ ਹੈ, ਲੇਕਿਨ ਤੁਸੀਂ ਦੇਖੋ ਕਿ ਅਸੀਂ ਬਿਲਕੁਲ ਜਿਹੜੇ ਜ਼ਰੂਰਤਮੰਦ ਲੋਕ ਹੈ, ਉਹਨਾਂ ਨੂੰ ਦਵਾਈ ਦੇ ਰਹੇ ਹਾਂ। ਔਰ ਸਾਡੀ ਐਨਜੀਓ ਨੇ ਇੱਕ ਮੁਹਿੰਮ ਚਲਾਈ ਆ, ਅਗਰ ਕਿਸੇ ਨੂੰ ਕੋਈ ਵੈਕਸੀਨ ਦੀ ਜ਼ਰੂਰਤ ਹੈ, ਕੁੱਤਾ ਵੱਢ ਜਾਂਦਾ ਤੇ 300-400 ਰੁਪਏ ਦਾ ਟੀਕਾ ਆਉਂਦਾ ਵਾ, ਉਹ ਵੀ ਅਸੀਂ ਇੱਥੇ ਫ੍ਰੀ ਹਰ ਹਫਤੇ ਜਿਹੜਾ ਕੈਂਪ ਲਾਵਾਂ ਕਰਾਂਗੇ, ਉੱਥੇ ਇਹ ਫ੍ਰੀ ਟੀਕਾ ਲੱਗੇ ਕਰੇਗਾ।
ਔਰ ਹਰ ਹਫਤੇ ਇਹਨਾਂ ਦਾ ਬੜਾ ਵੱਡਾ ਉਪਰਾਲਾ ਵੀ ਹਰ ਹਫਤੇ ਜਿਹੜਾ ਕੰਪਨੀ ਬਾਗ ਦੇ ਵਿੱਚ ਇਹ ਇਸ ਤਰ੍ਹਾਂ ਦੇ ਕੈਂਪ ਲਗਾ ਰਹੇ, ਸ਼ੂਗਰ ਚੈਕਿੰਗ ਦਾ ਕੈਂਪ ਜਾਂ ਫਿਰ ਦੂਸਰੇ ਕੈਂਪ ਜਿਹੜੇ ਲਗਾ ਰਹੇ ਨੇ, ਜਾਂ ਹਰ ਤੀਸਰੇ ਚੌਥੇ ਮਹੀਨੇ ਜਿਹੜੇ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ, ਇਹ ਉਹਨਾਂ ਦਾ ਬੜਾ ਵੱਡਾ ਉਪਰਾਲਾ ਹੈ।
ਸਿਵਲ ਜੱਜ ਕਮ ਸਕੱਤਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਰਸ਼ਪਾਲ ਸਿੰਘ ਵੱਲੋਂ ਕਚਹਿਰੀ ਚੌਂਕ ਵਿੱਚ ਪੁਲਿਸ ਦੁਆਰਾ ਲਗਾਏ ਗਏ ਨਾਕੇ ਦੀ ਚੈਕਿੰਗ ਦੌਰਾਨ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਅਤੇ ਜਿਨ੍ਹਾਂ ਲੋਕਾਂ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਸੀ, ਉਹਨਾਂ ਨੂੰ ਜੁਰਮਾਨੇ ਦੇ ਤੌਰ ਤੇ ਫਲਦਾਰ ਰੁੱਖ ਦੇ ਕੇ ਰੁੱਖ ਲਗਾਉਣ ਬਾਰੇ ਕਿਹਾ। ਸ਼ਹਿਰ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ ਅਤੇ ਨਾਲ ਹੀ ਇਹਨਾਂ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਵੀ ਕੀਤੇ ਗਏ। ਇਸ ਮੌਕੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲ ਕਰਦਿਆਂ ਪੁਲਿਸ ਅਧਿਕਾਰੀ ਨੇ ਆਖਿਆ ਕਿ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਥਾਂ ਥਾਂ ਨਾਕੇ ਲਾਏ ਜਾਂਦੇ ਆ। ਨਾਕੇ ਲਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ ਵੀ ਇੱਕ ਆਪਣੇ ਡਾਕੂਮੈਂਟਾਂ ਬਾਰੇ ਵੀ ਉਹ ਵੀ ਰੱਖੋ, ਆਪਣੇ ਠੀਕ ਰਹੋ, ਆਗੇ ਆਸੇ ਪਾਸੇ ਕੋਈ ਤੁਹਾਡੇ ਕੋਈ ਚੀਜ਼ ਪਈ ਆ, ਉਹਦਾ ਧਿਆਨ ਰੱਖੋ, ਪੁਲਿਸ ਨੂੰ ਉਸੇ ਵੇਲੇ ਸੂਚਿਤ ਕਰੋ। ਇਹਦਾ ਕਰਕੇ ਆ ਜ਼ਿਆਦਾਤਰ ਚਲਾਨ ਦਾ ਨਹੀਂ ਕੋਈ ਮਕਸਦ ਹੈਗਾ, ਬਸ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦਾ ਜਿਹੜਾ ਉਹ ਮਕਸਦ ਹੈ। ਉਹ ਸਾਡੀ ਇਹ ਬੇਨਤੀ ਆ ਇਹਨਾਂ ਨੂੰ ਕਿ ਤੁਸੀਂ ਜਿੰਨੀ ਪਾਲਣਾ ਕਰੋਗੇ ਓਨਾ ਤੁਸੀਂ ਠੀਕ ਰਹੋਗੇ। ਜਿੰਨੀ ਪਾਲਣਾ ਕਰੋਗੇ ਟ੍ਰੈਫਿਕ ਰੂਲਾਂ ਦੀ, ਓਨਾ ਤੁਸੀਂ ਬਜਟ ਤੋਂ ਬਚੋਗੇ, ਨੁਕਸਾਨ ਤੋਂ ਬਚੋਗੇ, ਆਪਣੇ ਕੋਈ ਜਿਸਮਾਨੀ ਨੁਕਸਾਨ ਤੋਂ ਬਚੋਗੇ। ਇਸ ਕਰਕੇ ਸਾਡੀ ਬੇਨਤੀ ਆ ਕਿ ਨਿਯਮਾਂ ਦੀ ਪਾਲਣਾ ਕਰੋ। ਜ਼ਿਆਦਾ ਚਲਾਨ ਕਰਦੇ ਨੇ ਜਿਹੜੇ ਖਰਮਸਤੀ ਕਰਦੇ ਆ, ਤਿੰਨ ਤਿੰਨ ਜਾਣੇ ਚੜ੍ਹੇ ਆਉਂਦੇ ਨੇ ਤੇ ਜਾਂ ਪੁਲਿਸ ਨੂੰ ਵੇਖ ਕੇ ਰੋਂਗ ਸਾਈਡ ਭਜਾਉਂਦੇ ਨੇ, ਜਿਹਦਾ ਐਕਸੀਡੈਂਟ ਕਰਨ ਕਾਰਨ ਬਣਦਾ। ਉਹ ਜ਼ਿਆਦਾ ਰੋਂਗ ਉਹ ਕਰਦੇ ਆ ਅਸੀਂ ਚਲਾਨ। ਟ੍ਰਿਪਲ ਰਾਈਡਿੰਗ ਦਾ ਹੋ ਗਿਆ, ਦੂਜੇ ਰੋਂਗ ਸਾਈਡ ਵਾਲੇ ਹੋ ਗਏ, ਇਹ ਆ। ਜੇ ਕੋਈ ਬੁਲਟ ਪਟਾਕੇ ਤੇ ਉਹ ਵਿੱਚ ਆ ਗਏ ਨਾ ਵੀ ਉਹ ਖਰਮਸਤੀ ਕਰਦੇ ਨੇ।
ਬੁਲਟ ਪਟਾਕੇ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਦਿਖਾਈ ਜਾ ਰਹੀ ਹੈ। ਸ਼ਹਿਰ ਦੇ ਚੌਂਕਾਂ ਦੇ ਵਿੱਚ ਨਾਕੇ ਲਗਾ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਚੈਕਿੰਗ ਕਰ ਰਿਹਾ ਗੱਡੀਆਂ ਦੀ, ਉੱਥੇ ਹੀ ਟ੍ਰਿਪਲ ਰਾਈਡਿੰਗ, ਬੁਲਟ ਦੇ ਪਟਾਕੇ ਅਤੇ ਕਾਲੀਆਂ ਫਿਲਮਾਂ ਅਤੇ ਰੋਂਗ ਸਾਈਡ ਡਰਾਈਵਿੰਗ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਜੇ ਕੋਈ ਸ਼ੱਕੀ ਵਸਤੂ ਕੋਈ ਨਜ਼ਰ ਆਉਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿਓ ਔਰ ਜਿਹੜੇ ਟ੍ਰੈਫਿਕ ਨਿਯਮ ਹੈ ਉਹਨਾਂ ਦੀ ਪਾਲਣਾ ਕਰੋਗੇ ਤਾਂ ਹੀ ਪੁਲਿਸ ਪ੍ਰਸ਼ਾਸਨ ਤੋਂ ਜਾਂ ਆਪਣੇ ਚਲਾਨਾਂ ਤੋਂ ਬਚ ਸਕਦੇ ਹੋ। ਤੇ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਡਰਾਈਵਿੰਗ ਕਰਦੇ ਸਮੇਂ ਆਪਣੇ ਕਾਗਜ਼ਾਤ ਪੂਰੇ ਰੱਖੇ ਜਾਣ ਤਾਂ ਜੋ ਕਿਸੇ ਵੀ ਮੁਸ਼ਕਲ ਅਤੇ ਪਰੇਸ਼ਾਨੀ ਦਾ ਸਾਹਮਣਾ ਵੀ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ Sushil Sharma, Fastway News, Amritsar.
Fastway ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਅੰਮ੍ਰਿਤਸਰ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਵੱਲ ਨਗਰ ਨਿਗਮ ਨਹੀਂ ਦੇ ਰਿਹਾ ਧਿਆਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू।
Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me, let me, let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਦਿਨ-ਬ-ਦਿਨ ਵੱਧਦੀ ਜਾ ਰਹੀ ਹੈ, ਜਿਸ ਨੂੰ ਰੋਕਣ ਲਈ ਨਗਰ ਨਿਗਮ ਪੂਰੀ ਤਰ੍ਹਾਂ ਨਾਕਾਮ ਸਾਬਿਤ ਹੋ ਰਹੀ ਹੈ। ਤਾਜ਼ਾ ਮਾਮਲਾ ਝਬਾਲ ਰੋਡ ਡੰਪ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਕੂੜਾ ਇਕੱਠਾ ਕਰਨ ਵਾਲੀ ਕੰਪਨੀ ਦੇ ਕਰਮਚਾਰੀ ਸੜਕ ਦੇ ਕੰਢੇ ਹੀ ਕੂੜਾ ਸੁੱਟਦੇ ਦਿਖਾਈ ਦਿੱਤੇ, ਜਿਸ ਨਾਲ ਸੜਕ ਦੇ ਕੰਢੇ ਕੂੜਾ ਖਿਲਰਦਾ ਹੈ ਅਤੇ ਗੰਦਗੀ ਦਾ ਮਾਹੌਲ ਬਣਿਆ ਹੋਇਆ ਹੈ। ਨਜ਼ਦੀਕ ਹੀ ਹੋਟਲ ਅਤੇ ਨਰਸਿੰਗ ਕਾਲਜ ਹੈ, ਜੋ ਗੰਦਗੀ ਭਰੇ ਮਾਹੌਲ ਵਿੱਚ ਰਹਿਣ ਲਈ ਮਜਬੂਰ ਹਨ। ਮੌਕੇ ਤੇ ਪਹੁੰਚੇ ਸਾਬਕਾ ਕੌਂਸਲਰ ਸਰਬਜੀਤ ਸਿੰਘ ਲਾਟੀ ਨੇ ਆਖਿਆ ਕਿ ਇਹ ਮਾਮਲਾ ਸਿਹਤ ਵਿਭਾਗ ਅਤੇ ਨਗਰ ਨਿਗਮ ਕਮਿਸ਼ਨਰ ਤੱਕ ਪਹੁੰਚਾਇਆ ਜਾਵੇਗਾ, ਤਾਂ ਜੋ ਇਸ ਸਮੱਸਿਆ ਨੂੰ ਹੱਲ ਕੀਤਾ ਜਾ ਸਕੇ।
ਇਹ ਆਪਾਂ ਅੱਜ ਝਬਾਲ ਰੋਡ ਦੇ ਉੱਪਰ ਖੜ੍ਹੇ ਹਾਂ, ਜਿੱਥੇ ਸੀਕੇਡੀ ਨਰਸਿੰਗ ਕਾਲਜ ਹੈ ਤੇ ਨਾਲ ਦੇ ਨਾਲ ਹੀ ਸੀਕੇਡੀ ਦੇ ਸਾਂਝੀ ਕੰਧ ਦੇ ਨਾਲ ਸਾਡੇ ਬੜੇ ਸਤਿਕਾਰਯੋਗ ਜੋਗਿੰਦਰ ਸਿੰਘ ਜੱਜ ਜੀ ਦਾ ਹੋਟਲ ਆ। ਇਹਨਾਂ ਨੇ ਉਚੇਚੇ ਤੌਰ ਤੇ ਬੁਲਾਇਆ ਹੈ ਪ੍ਰਿੰਸੀਪਲ ਮੈਡਮ ਨੇ ਕਿ ਸੀਕੇਡੀ ਕਾਲਜ ਦੇ ਬਿਲਕੁਲ ਬਾਹਰ ਹੀ ਇੱਕ ਬੜਾ ਵੱਡਾ ਡੰਪ ਸੀ ਪਹਿਲਾਂ ਵੀ, ਜਿੱਥੇ ਕਾਰਪੋਰੇਸ਼ਨ ਦਾ ਡੰਪ ਸੀ, ਪਰ ਪਿਛਲੀ ਸਰਕਾਰ ਵੇਲੇ ਸੋਨੀ ਸਾਹਿਬ ਨੇ ਡੰਪ ਨੂੰ ਬੰਦ ਕਰਾ ਕੇ ਇੱਥੇ ਖਾਦ ਬਣਾਉਣ ਦੀ ਫੈਕਟਰੀ ਸ਼ੁਰੂ ਕੀਤੀ ਸੀ ਤੇ ਕੁਝ ਵਜ੍ਹਾ ਕਰਕੇ ਇਹ ਫਿਰ ਕੰਮ ਰੁਕ ਗਿਆ। ਤੇ ਹੁਣ ਜਦੋਂ ਦੀ ਇਹ ਨਵੀਂ ਸਰਕਾਰ ਆਈ ਏ, ਇੱਥੇ ਹੁਣ ਐਡਾ ਕੁ ਗੰਦ ਪੈ ਚੁੱਕਿਆ ਵਾ, ਸੜਕ ਦੇ ਉੱਪਰ ਲੰਘਣਾ ਬੰਦ ਹੋ ਗਿਆ ਲੋਕਾਂ ਦਾ, ਆਵਾਜਾਈ ਬਹੁਤ ਪ੍ਰਭਾਵਿਤ ਹੋਈ ਪਈ ਹੈ। ਤੇ ਪ੍ਰਿੰਸੀਪਲ ਮੈਡਮ ਨੂੰ ਮੈਂ ਵਿਸ਼ਵਾਸ ਦਵਾਇਆ ਕਿ ਤੁਸੀਂ ਮੈਡਮ ਜੀ ਜੇ ਵਿਸ਼ਵਾਸ ਕਰਕੇ ਮੈਨੂੰ ਬੁਲਾਇਆ ਹੈ ਤੇ ਮੈਂ ਧਿਆਨ ਦੇ ਵਿੱਚ ਲਿਆਵਾਂਗਾ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਦੇ, ਹੈਲਥ ਡਿਪਾਰਟਮੈਂਟ ਦੇ, ਕਿਉਂਕਿ ਇਹ ਸਾਰੀ ਜ਼ਿੰਮੇਵਾਰੀ ਹੈਲਥ ਡਿਪਾਰਟਮੈਂਟ ਦੀ ਹੈ। ਆਪਾਂ ਤੇ ਲੋਕਾਂ ਨੂੰ ਰੱਖਣਾ ਤੰਦਰੁਸਤ, ਨਾ ਕਿ ਆਪਾਂ ਬਿਮਾਰ ਕਰਨਾ ਵਾ।
ਹੈਂ, ਝਬਾਲ ਰੋਡ 'ਤੇ ਰਹਿੰਦੇ, ਝਬਾਲ ਰੋਡ 'ਤੇ ਸਾਡਾ ਹੋਟਲ ਹੈਗਾ, ਹੋਟਲ ਸੀ ਨਾਲ ਹੀ ਉਹਦੇ ਸੀਕੇਡੀ ਕਾਲਜ ਹੈਗਾ, ਨਰਸਿੰਗ ਕਾਲਜ ਹੈਗਾ। ਤੇ ਇਹ ਕੂੜਾ ਜਿਹੜਾ ਨਾ ਬਹੁਤਾ ਹੀ ਜ਼ਿਆਦਾ ਸੜਕ ਦੇ ਉੱਤੇ ਨਾ, ਝਬਾਲ ਰੋਡ ਦੇ ਉੱਤੇ ਤੇ ਬਿਲਕੁਲ ਹੀ ਗੰਦ, ਖਲੋਣ ਖਲੋਣ ਦੀ ਤੇ ਗੱਲ ਹੀ ਕਿਤੇ ਰਹਿ ਗਈ। ਇਹ ਮੱਖੀ ਇੰਨੀ ਕੁ ਜ਼ਿਆਦਾ ਹੈਗੀ ਆ, ਪੁੱਛੋ ਕਿਹੜਾ, ਸਾਰੇ ਸ਼ਹਿਰ ਦਾ ਗੰਦ ਇੱਥੇ ਆਉਂਦਾ ਜੀ। ਅਸੀਂ ਕਮਿਸ਼ਨਰ ਸਾਹਿਬ ਨੂੰ ਕਈ ਵਾਰੀ ਕਹਿ ਚੁੱਕੇ ਹਾਂ, ਪਰ ਉਹਨਾਂ ਦੇ ਜੂੰ ਨਹੀਂ ਸਰਕਦੀ ਕੋਈ ਵੀ। ਤੇ ਜੇ ਇਹਨਾਂ ਦੇ ਬੰਦਿਆਂ ਨੂੰ ਕਹਿੰਦੇ ਆ ਜਿਹੜੀ ਕੰਪਨੀ ਦੇ, ਇਹ ਉਂਝ ਅਸਰ ਕੋਈ ਨਹੀਂ। ਕਹਿੰਦੇ ਤੁਸੀਂ ਜਾ ਕੇ ਕੰਪਲੇਂਟ ਕਰਨੀ ਕਰ ਲਓ। ਅਸੀਂ ਆਏ ਲਾਟੀ ਜੀ ਨੂੰ ਸੱਦਿਆ, ਕੌਂਸਲਰ ਸਾਹਿਬ ਨੂੰ, ਹਾਂਜੀ, ਤੇ ਉਹਨਾਂ ਨੂੰ ਨਾਲ ਸੱਦਿਆ ਕਿ ਇਹ ਦੇਖੋ ਹਾਲ, ਕਿ ਬੁਰਾ ਹਾਲ ਹੈ ਇੱਥੇ ਝਬਾਲ ਰੋਡ ਦਾ।
ਇਹ ਮੇਰੀ ਜਿਹੜੀ ਹੈਲਥ ਡਿਪਾਰਟਮੈਂਟ ਨੂੰ ਜਾਂ ਹੋਰ ਜੋ ਵੀ ਜ਼ਿੰਮੇਵਾਰ ਸ਼ਖਸੀਅਤਾਂ ਵਾ, ਉਹਨਾਂ ਨੂੰ ਬੇਨਤੀ ਆ ਕਿ ਇਸ ਪਾਸੇ ਵੱਲ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਧਿਆਨ ਦਿਓ ਅਤੇ ਇਸ ਕੂੜੇ ਨੂੰ, ਇਸ ਜਿਹੜਾ ਵੱਧਦੀ ਹੋਈ ਬਿਮਾਰੀ ਦੇ ਇਹ ਮਤਲਬ ਆਪਾਂ ਇੱਕ ਕਹਿ ਲਓ ਇੱਕ ਸੋਰਸ ਬਣਾ ਰਹੇ ਹਾਂ ਨਾ, ਇਹਨੂੰ ਰੋਕੀਏ ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ। ਅਤੇ ਥੋੜ੍ਹਾ ਜਿਹਾ ਜਿਹੜੇ ਇਹ ਕੂੜਾ ਸੁੱਟਣ ਆਉਂਦੇ ਨੇ ਜਦੋਂ ਟਰਾਲੀਆਂ, ਮੇਰੀ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਕੁਝ ਦਿਨ ਤੁਸੀਂ ਇਹ ਮੌਕੇ ਦੇ ਉੱਤੇ ਆ ਕੇ ਖੜ੍ਹ ਕੇ ਦੇਖੋ ਕਿ ਕਿੰਨਾ ਇਨਡਿਸਪਲਿਨ ਤਰੀਕੇ ਦੇ ਨਾਲ ਉਹ ਇਸ ਕੂੜੇ ਦੀਆਂ ਟਰਾਲੀਆਂ ਖਾਲੀ ਕਰਦੇ ਨੇ। ਅਤੇ ਜਦੋਂ ਥੋੜ੍ਹੀ ਜਿਹੀ ਵੀ ਮੀਂਹ ਹਨੇਰੀ ਕੋਈ ਇਹੋ ਜਿਹਾ ਮੌਸਮ ਆਉਂਦਾ ਤਾਂ ਕਾਲਜ ਦੇ ਤਾਂ ਗੇਟ ਹੀ ਬੰਦ ਹੋ ਜਾਂਦੇ ਨੇ ਕੂੜੇ ਦੇ ਨਾਲ।
ਝਬਾਲ ਰੋਡ ਸਥਿਤ ਕੂੜੇ ਦੇ ਡੰਪ ਦੇ ਹਾਲਾਤ ਜਿਹੜੇ ਨੇ ਉਹ ਦਿਨ ਪ੍ਰਤੀ ਦਿਨ ਖਰਾਬ ਹੁੰਦੇ ਜਾ ਰਹੇ ਨੇ। ਸੜਕ ਦੇ ਕੰਢੇ ਹੀ ਜਿਹੜੇ ਨਗਰ ਨਿਗਮ ਦੇ ਕਰਮਚਾਰੀ ਨੇ ਉਹ ਕੂੜਾ ਸੁੱਟ ਰਹੇ ਨੇ, ਜਿਸ ਨਾਲ ਕੂੜਾ ਇੱਧਰ ਉੱਧਰ ਖਿੱਲਰ ਰਿਹਾ ਹੈ ਤੇ ਗੰਦਗੀ ਭਰਿਆ ਮਾਹੌਲ ਬਣਿਆ ਹੋਇਆ ਹੈ। ਨਜ਼ਦੀਕ ਹੀ ਹੋਟਲ, ਰਿਹਾਇਸ਼ੀ ਇਲਾਕਾ ਤੇ ਨਰਸਿੰਗ ਕਾਲਜ ਹੈ, ਜਿੱਥੋਂ ਦੇ ਲੋਕ ਪਰੇਸ਼ਾਨ ਨੇ, ਜਿਨ੍ਹਾਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਇਸ ਵੱਲ ਧਿਆਨ ਦੇਵੇ ਤਾਂ ਜੋ ਸ਼ਹਿਰ ਵਿੱਚ ਸਾਫ਼ ਸਫਾਈ ਵਰਗਾ ਮਾਹੌਲ ਬਣ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਰੈਂਬੋ ਸਰਕਸ ਨੇ ਅੰਮ੍ਰਿਤਸਰ ਵਿੱਚ ਆਪਣਾ ਪਹਿਲਾ ਸ਼ੋਅ ਕੀਤਾ। ਦੱਸਿਆ ਗਿਆ ਕਿ ਅੰਮ੍ਰਿਤਸਰ ਵਿੱਚ ਰੋਜ਼ਾਨਾ ਤਿੰਨ ਟਾਈਮ ਸ਼ੋਅ ਚੱਲਣਗੇ। ਇਸ ਮੌਕੇ ਸ਼ਹਿਰ ਵਾਸੀਆਂ ਨੂੰ ਸ਼ੋਅ ਵੱਧ ਚੜ੍ਹ ਕੇ ਵੇਖਣ ਦੀ ਅਪੀਲ ਕੀਤੀ ਗਈ। ਉਹਨਾਂ ਆਖਿਆ ਕਿ ਰੈਂਬੋ ਸਰਕਸ ਵੇਖਣ ਵਾਲੇ ਲੋਕਾਂ ਦੇ ਪੈਸੇ ਪੂਰੇ ਵਸੂਲ ਹੋਣਗੇ।
हम लोग रंबो सर्कस का क्लाउन्स है और इधर अमृतसर में फर्स्ट टाइम रंबो सर्कस आया है। ये हिंदुस्तान का सबसे बढ़िया बड़ा सर्कस भी है, बहुत बढ़िया सर्कस है। हम लोग टेंट में भी है, हमारा शो चल रहा है अभी साउथ में चल रहा है और टेंट से हम लोग स्टेज पे बहुत करीबन 2 साल से स्टेज भी कर रहे हैं हम लोग, जैसे कि दिल्ली में, पंचकुला में, लुधियाना में सब हम लोग स्टेज करके आ रहे हैं। तो बहुत अच्छा रिस्पॉन्स मिला कि पब्लिक का प्यार मिला। ऐसा हम भी इधर भी वही समझ रहे हैं कि आप लोग सब पसंद करेगा, क्योंकि आप लोग अब तक सर्कस को टेंट में एंजॉयमेंट किया था, लेकिन इस बार आप ऑडिटोरियम में आइए, आपको बहुत मज़ा आने वाला है। बहुत हंसने का कॉमेडी एक्ट है, बहुत सारा स्टंट है, बहुत सारा एरियल एक्रोबेट है, बहुत सारा लेदर शो है, बहुत बहुत मज़ा आने वाला है। तो आप लोग सब लोग आइएगा, बहुत मस्त शो है। शाम को 3 बजे से शुरू होते फर्स्ट, फिर शाम को 5:30 बजे दूसरा शो, 8 बजे तीसरा शो होगा। और हम लोग देश विदेश में नहीं, हिंदुस्तान में नहीं, फॉरेन में भी जाके शो करके आया अभी।
ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੋ ਦਿਉੜੀ ਅੰਮ੍ਰਿਤਸਰ ਵਿਖੇ ਸ਼੍ਰੀ ਸ਼੍ਰੀ 108 ਮਹੰਤ ਅਨੰਦਾਸ ਜੀ ਦੀ ਅਗਵਾਈ ਵਿੱਚ ਗੁਰੂ ਪੂਜਾ ਉਤਸਵ 21 ਜੁਲਾਈ 2024 ਨੂੰ ਮਨਾਇਆ ਜਾ ਰਿਹਾ ਹੈ, ਜਿਸ ਸੰਬੰਧ ਵਿੱਚ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਵਿਖੇ ਗੁਰੂ ਪੂਜਾ ਉਤਸਵ ਦੇ ਸੰਬੰਧ ਵਿੱਚ ਵਿਸ਼ੇਸ਼ ਪੂਜਾ ਅਰਚਨਾ ਕੀਤੀ ਜਾਵੇਗੀ ਅਤੇ ਭਜਨ ਮੰਡਲੀਆਂ ਵੱਲੋਂ ਬਾਬਾ ਲਾਲ ਦਿਆਲ ਜੀ ਦਾ ਗੁਣਗਾਨ ਕੀਤਾ ਜਾਵੇਗਾ। ਮਹੰਤ ਸ਼੍ਰੀ ਅਨੰਦਾਸ ਜੀ ਨੇ ਸਮੂਹ ਸੰਗਤਾਂ ਨੂੰ ਸਮਾਗਮ ਵਿੱਚ ਹਾਜ਼ਰੀ ਭਰਨ ਦੀ ਅਪੀਲ ਕੀਤੀ। ਫਾਸਟਵੇ ਵੱਲੋਂ ਚੈਨਲ ਨੰਬਰ 998 ਤੇ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ।
गुरु पूजा महोत्सव पूरे भारतवर्ष में, पूरे विश्व में 21 जुलाई को मनाई जा रही है। प्राचीन काल से ये परंपरा चली आ रही है व्यास पूजा की, व्यास ऋषि से आरंभ हुई थी। इस साल ये व्यास पूजा 21 जुलाई को गद्दी बाबा लाल दयाल जी चौक करमन ड्योढ़ी Amritsar में बड़ी धूमधाम से मनाई जाएगी। इसमें बाबा लाल जी के जितने भी अनुयायी हैं, श्रद्धालु हैं, होम हमा के पहुँचते हैं, गुरु घर की खुशियाँ प्राप्त करते हैं, बाबा लाल जी का आशीर्वाद प्राप्त करते हैं। प्रातः 7 बजे से गुरु पूजा आरंभ होगी, जिसमें जितने भी अनुयायी और सेवक हैं बाबा लाल जी के, सबको बोला जाता है कि सवेरे 7 बजे से आए। अटूट भंडारा सारा दिन चलेगा।
ਵਾਰਡ ਨੰਬਰ 15 ਵਿਖੇ ਸਮਾਜ ਸੇਵਕ ਰਿਟਾਇਰਡ ਐਸਐਚਓ ਸੰਜੀਵ ਕੁਮਾਰ ਵੱਲੋਂ ਸੀਵਰੇਜ ਸਫਾਈ ਕਰਵਾਈ ਗਈ ਅਤੇ ਲੋਕਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ।
ਪ੍ਰੇਮ ਨਗਰ ਗਲੀ ਨੰਬਰ 2 ਦਾ ਰਹਿਣ ਵਾਲਾ। ਸਾਡਾ ਸੀਵਰ ਅਤੇ ਚੈਂਬਰ ਬੰਦ ਸੀ। ਅਸੀਂ ਬਾਊ ਸੰਜੀਵ ਕੁਮਾਰ ਜੀ ਨੂੰ ਕਿਹਾ ਠੀਕ ਕਰਨ ਵਾਸਤੇ, ਇਹ ਆਪਣੇ ਬੰਦੇ ਲੈ ਕੇ ਤੇ ਆ ਗਏ ਤੇ ਇਹਨਾਂ ਨੇ ਸਾਡਾ ਚੈਂਬਰ ਠੀਕ ਕਰ ਦਿੱਤਾ।
ਭਾਜੀ ਨੂੰ ਆਪਾਂ ਕਿਹਾ ਸੀ, ਸੰਜੀਵ ਭਾਜੀ ਨੂੰ ਕੰਪਲੇਂਟ ਕੀਤੀ ਸੀ ਸੀਵਰੇਜ ਦੀ, ਤੇ ਠੀਕ ਹੋ ਗਏ ਸੀਵਰੇਜ, ਉਹਨਾਂ ਨੇ ਕਢਾਏ ਨੇ। ਤੇ ਲਾਈਟ ਵੀ 15-20 ਦਿਨ ਤੋਂ ਬੰਦ ਸੀ, ਉਹ ਵੀ ਠੀਕ ਹੋ ਗਈ ਹੈ। Thank you ਤੁਹਾਡਾ ਬਹੁਤ ਬਹੁਤ।
ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਨੇ ਪਾਰਟੀ ਦੀ ਅਹਿਮ ਮੀਟਿੰਗ ਕਰਕੇ ਕਈ ਸਖਤ ਫੈਸਲੇ ਲਏ। ਜਿਨ੍ਹਾਂ ਨੂੰ ਪਿਛਲੇ 3-4 ਮਹੀਨਿਆਂ ਤੋਂ ਪਾਰਟੀ ਦਾ ਅਨੁਸ਼ਾਸਨ ਤੋੜਨ ਦੀ ਚੇਤਾਵਨੀ ਦਿੱਤੀ ਗਈ ਸੀ, ਉਹਨਾਂ ਨੂੰ ਪਾਰਟੀ ਅਨੁਸ਼ਾਸਨ ਤੋੜਨ ਦੇ ਦੋਸ਼ ਵਿੱਚ ਪਾਰਟੀ ਚੋਂ ਕੱਢ ਦਿੱਤਾ ਗਿਆ। ਠਾਕਰੇ ਸ਼ਿੰਦੇ ਗਰੁੱਪ ਨੇ ਪੰਜਾਬ ਦੇ ਸਮੂਹ ਸ਼ਿਵ ਸੈਨਿਕਾਂ ਨੂੰ ਚੇਤਾਵਨੀ ਦਿੱਤੀ ਕਿ ਜੋ ਵੀ ਪਾਰਟੀ ਅਨੁਸ਼ਾਸਨ ਤੋੜੇਗਾ, ਉਸ ਨੂੰ ਭੁਗਤਣਾ ਪਵੇਗਾ।
ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿਖੇ 11 ਅਗਸਤ ਨੂੰ ਗੋਸਵਾਮੀ ਤੁਲਸੀਦਾਸ ਜਯੰਤੀ ਮਨਾਈ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ 13 ਜੁਲਾਈ ਤੋਂ 11 ਅਗਸਤ ਤੱਕ ਸਵੇਰੇ 8 ਵਜੇ ਤੋਂ 9 ਵਜੇ ਤੱਕ ਧਰਮਪਾਲ ਜੀ ਵੱਲੋਂ ਸ਼੍ਰੀ ਰਾਮਚਰਿਤ ਮਾਨਸ ਦੇ ਪਾਠ ਕੀਤੇ ਜਾ ਰਹੇ ਹਨ। ਇਸ ਮੌਕੇ ਸਤੀਸ਼ ਗੋਪਾਲ, ਪਵਨ ਵਧਵਾ, ਡਾਕਟਰ ਰਵੀ ਆਦਿ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਮਹੇਸ਼ਵਰੀ ਪਰਿਵਾਰ ਵੱਲੋਂ ਫਤਿਹ ਸਿੰਘ ਕਲੋਨੀ ਗਲੀ ਨੰਬਰ 13 ਵਿਖੇ ਖੀਰ ਪੂੜੇ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਸੰਪ੍ਰੀਤ ਭਾਟੀਆ, ਵਾਨੀ ਭਾਟੀਆ, ਪੰਕਜ ਕੁਮਾਰ, ਸਨੀ ਮਹੇਸ਼ਵਰੀ, ਗੁਰਜੀਤ ਭਾਟੀਆ ਆਦਿ ਹਾਜ਼ਰ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਥਾਣਾ ਖਾਲੜਾ ਅਤੇ ਬੀਐਸਐਫ ਵੱਲੋਂ ਬਰਾਮਦ ਕੀਤੇ ਗਏ ਚਾਰ ਪਿਸਟਲ। ਤਰਨਤਾਰਨ ਦੇ ਪਿੰਡ ਜੋਧ ਸਿੰਘ ਵਾਲਾ ਵਿਖੇ ਐਸਐਸਪੀ ਅਸ਼ਵਨੀ ਕਪੂਰ ਨੇ ਨਸ਼ਿਆਂ ਦੇ ਰੋਕਥਾਮ ਲਈ ਕੀਤੀ ਮੀਟਿੰਗ। Amritsar ਇੰਪਰੂਵਮੈਂਟ ਟਰਸਟ ਦੀ ਨਿਊ ਅੰਮ੍ਰਿਤਸਰ ਵਿਖੇ ਨਾਜਾਇਜ਼ ਕਬਜ਼ੇ ਹਟਾਉਣ ਸੰਬੰਧੀ ਲੋਕਾਂ ਨਾਲ ਹੋਈ ਬਹਿਸ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।